ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Vlogs ਤੇ ਤੁਹਾਡਾ ਸਵਾਗਤ ਹੈ। ਸਵੇਰ ਦੇ ਵੱਜ ਚੁੱਕੇ ਨੇ 5:45, ਚਿੜੀਆਂ ਦੀ ਚੀਂ ਚੀਂ ਦੀ ਆਵਾਜ਼ ਆ ਰਹੀ ਆ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਹੁਣ ਆਪਾਂ ਵਾਕ ਰੂਟੀਨ ਸਟਾਰਟ ਕਰਾਂਗੇ, ਤੇ ਹੁਣ ਆਪਾਂ ਚੱਲੇ ਆ ਰਾਊਂਡ ਲਾਉਣ, ਤੇ ਉਧਰੋਂ ਆਂਟੀ ਵਰਗਿਆਂ ਨੂੰ ਲੈਂਦੇ ਆ, ਨਾਲ ਮੰਮੀ ਚੱਲੂਗੀ, ਤੇ ਇਦਾਂ ਹੀ ਕੰਟੀਨਿਊ ਕਰਾਂਗੇ ਆਪਾਂ ਵਲੌਗ ਨੂੰ। ਹੁਣ ਚੱਲੇ ਆ ਆਪਾਂ ਵਾਕ ਕਰਨ। ਵਾਕ ਕਰਕੇ ਆ ਕੇ ਆਪਣਾ ਵਿਹੜਾ ਗੰਦਾ ਪਿਆ, ਆ ਕੇ ਇਹਨੂੰ ਸੰਭਰਾਂਗੇ। ਤੇ ਪਹਿਲਾਂ ਆਪਾਂ ਵਾਕ ਕਰਕੇ ਆਈਏ, ਘੰਟਾ ਇੱਕ ਜ਼ਰੂਰੀ ਆ ਵਾਕ ਕਰਨੀ, ਸਵੇਰੇ ਸਵੇਰੇ ਐਨਰਜੀ ਆਉਂਦੀ ਆ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਸਾਹਮਣੇ ਸਾਡੇ ਗੁਰਦੁਆਰਾ ਸਾਹਿਬ ਪਾਠ ਹੋ ਰਿਹਾ ਹੈ ਤੇ ਬਾਹਰ ਦਾ ਵਿਊ ਦੇਖੋ ਸਵੇਰੇ ਸਵੇਰੇ। ਇੱਧਰ ਚਿੜੀਆਂ ਬੋਲਦੀਆਂ ਨੇ ਇੱਥੇ ਤਾਂ। ਕਹਿੰਦੇ ਇੱਕ ਪਰਸਨ ਮੇਰੇ ਨਾਲ ਪਹੁੰਚਦੇ ਹੋਏ ਵਾਕ ਕਰਨ। ਵੈਸੇ ਤੈਨੂੰ ਹੰਮੂ ਵਾਕ ਦੀ ਜ਼ਰੂਰਤ ਨਹੀਂ ਜਿਸ ਹਿਸਾਬ ਨਾਲ ਤੇਰਾ ਸਰੀਰ। ਤੇ ਉਧਰੋਂ ਆਪਾਂ ਉਠਾਉਣੇ ਆਂਟੀ ਵਰਗਿਆਂ ਨੂੰ। ਕਿੰਨਾ ਸੋਹਣਾ ਵਿਊ ਆ ਨਾ ਸਵੇਰੇ ਸਵੇਰੇ। ਵਿਊ ਚੈੱਕ ਕਰੋ ਸਵੇਰੇ ਸਵੇਰੇ ਕਿੰਨਾ ਸੋਹਣਾ ਆ। ਸੂਰਜ ਨਿਕਲਣੇ ਵਾਲਾ ਆ। ਤੇ ਆਪਾਂ ਹੋ ਤੱਕ ਜਾਣਾ ਵਾਕ ਕਰਕੇ, ਫਿਰ ਇਧਰੋਂ ਆਪਾਂ ਇੱਧਰ ਤੱਕ ਆਉਣਾ। ਖੁੱਲਾ
ਆ ਗੇੜਾ ਦਾ ਗੇਟ ਖੋਲ੍ਹਦਾ।
ਕਿੱਧਰ ਲਾ ਹੰਮੂ? ਮਾਸੀ ਆ ਗਈ ਮਾਸੀ। ਕਹਿੰਦੇ ਚਾਚਾ ਉੱਠ ਖੜਿਆ। ਚਾਚਾ ਕੁਰਲੀ ਬੁਰਸ਼ ਵਗੈਰਾ ਕਰਕੇ ਚਾਹ ਪੀਣੀ ਆ ਚਾਚਾ ਨੇ। ਸਵੇਰੇ ਸਵੇਰੇ ਠਾਲਤਾ ਆਪਾਂ ਸਾਰਿਆਂ ਨੂੰ। ਮੋਟੋ ਵੀ ਪਹੁੰਚ ਚੁੱਕੀ ਆ ਕਹਿੰਦੇ ਸ਼ੀਸ਼ੇ ਵਿੱਚ ਦੀ। ਗੁੱਡ ਮਾਰਨਿੰਗ, ਵਧਾਈਆਂ, ਤੇਰੀ ਕੁੜੀ ਦਾ ਰੋਕਾ ਹੋ ਗਿਆ ਹੈ।
ਵਧਾਈਆਂ ਪੁੱਤ ਵਧੀਆ ਵਧੀਆ।
ਕੀ ਹਾਲ ਚਾਲ ਨੇ? ਚਲ ਆ ਜਾ, ਗੇੜਾ ਕੱਢੀਏ, ਵਾਕ ਕਰਨ ਜਾਣਾ। ਸਾਡੇ ਸਵੇਰੇ ਕੱਲ ਗਾਲਾਂ ਬਹੁਤ ਪਈਆਂ ਤੇ ਹੁਣ ਅਸੀਂ
ਕਿਉਂ? ਮੇਰੀ ਭਾਂਜੀ ਜੱਸ।
ਰੋਕਾ ਹੋਇਆ। ਥੋੜੀ ਬਹੁਤ ਗੱਲ ਆ।
ਆ ਕੇ ਬੇਰ ਦੇ ਕੇ ਆਈ।
ਕਿੱਦਣ ਆਈ ਤੂੰ?
ਰਾਤ।
ਅੱਛਾ, ਕੀ ਲੈ ਕਹਿੰਦਾ?
ਬੇਰ ਤੇਰੇ ਖਾਦਾ ਤੂੰ ਬੇਰ ਮੇਰੇ
ਵਾਹ, ਕਿਆ ਕਹਿੰਦੇ ਮਾਸੀ ਬੇਰ ਲੈ ਕੇ ਆਈ।
ਖਾਣੇ ਆ ਸਾਰੇ।
ਵਾਹ, ਖਾਣੇ ਆਪਾਂ ਬਾਅਦ ਚੋਂ, ਪਹਿਲਾਂ ਵਾਕ ਕਰਾਈਏ। ਪੀਤੇ ਚੱਲ ਉੱਠ, ਤੂੰ ਕਹਿੰਦਾ ਸੀ 5:30 ਵਜੇ ਠਾਲ ਲਈ ਮੈਨੂੰ। ਓਏ
ਮੈਂ ਤਾਂ ਇੱਧਰ ਨੂੰ ਖਾਤਾ
ਓ ਤੂੰ ਕਹਿੰਦਾ ਸੀ 5:30 ਠਾਲੀ, ਉੱਠ ਹੁਣ ਜੇ ਜਾਣਾ ਤਾਂ।
ਇਹਦਾ ਇਹ ਹੱਥ ਆਏ ਹੈ ਚੱਲ ਗਿਆ।
ਹਾਂ, ਮੈਨੂੰ ਪਤਾ ਜਾਗਦਾ। ਆ ਜਾ, ਜਾਣਾ ਜਾਣਾ ਨਹੀਂ ਹੈ, ਜਾਣਾ ਨਹੀਂ। ਚੱਲ ਸੌ ਜਾ, ਚੱਲ ਮੈਂ ਆਂਟੀ ਨੂੰ ਲੈ ਜਾਂਦੀ। ਸੌ ਜਾ, ਸੌ ਜਾ। ਉਹੀ ਗੱਲਾਂ ਹੀ ਹੁੰਦੀਆਂ ਗਪੌੜੀਆਂ ਤੁਹਾਡੀਆਂ। ਅਸੀਂ ਚੱਲਾਂਗੇ 5:30 ਵਜੇ। ਚੱਲ ਮਿਲਦੀ ਆ ਮੈਂ, ਗੇੜਾ ਕੱਢਿਆ ਮੈਂ ਚੰਗਾ। ਵਾਕ ਕਰਨੀ ਆ। ਘਰ ਵਾਲੇ ਤੋਂ ਕੱਲ ਮੇਰੇ ਬਹੁਤ ਗਾਲਾਂ ਪਈਆਂ।
ਚੱਲ ਆ ਜਾ।
ਬੈਠੀ ਕਹਿੰਦਾ ਮੋਟੀ ਹੋਈ ਜਾਂਦੀ ਆ, ਗੇੜਾ ਗੂੜਾ ਕੱਢ ਲਿਆ ਕਰ। ਆ ਹੀ ਗਈ ਫਿਰ ਟਾਈਮ ਨਾਲ ਹੈ,
ਇਹ ਬਹੁਤ ਤੇ ਚੱਲੀ ਤਾਂ
ਪਹੁੰਚ ਹੀ ਗਈ ਘਰੇ।
ਇੱਧਰ ਆ ਗਏ ਅਸੀਂ ਆਂਟੀ ਕੇ ਘਰੇ, ਆਂਟੀ ਨੂੰ ਵੀ ਠਾਲਦੇ ਆ। ਆਂਟੀ ਨੇ ਤਾਂ ਵਿਹੜਾ ਵੂਹੜਾ ਸੁੰਬਰ ਵੀ ਦਿੱਤਾ, ਇੱਧਰੋਂ ਕੰਮ ਨਿਬੇੜਤਾ ਵੀ, ਟਾਈਮ ਨਾਲ ਕੰਮ ਨਿਬੇੜ ਲੈਂਦੀ ਆਂਟੀ। ਵਾਓ, ਗੋਹਾ ਕੂੜਾ ਵੀ ਸੁੱਟਤਾ ਹੈ। ਆਹ ਦੇ ਲੋ, ਏਡੇ ਏਡੇ ਜਵਾਕ ਉਹਨੇ ਤਿਆਰ ਕਰਨੇ ਹੁੰਦੇ ਆ, ਸ਼ਰਮ ਤਾਂ ਨਹੀਂ ਆਉਂਦੀ? ਆਪਣੇ ਆਪ ਤਾਂ ਨਹੀਂ ਤਿਆਰ ਹੋਣਾ। ਮੈਂ ਨਾ ਉਹਨੂੰ ਉਠਾਇਆ ਸੀ, ਚਾਹ ਪੀਂਦੀ ਸੀ, ਘੰਟਾ ਲਾ ਦੇਣੀ ਚਾਹ ਪੀਣ ਨੂੰ। ਚਾਚੀਏ, ਗੁੱਡ ਮਾਰਨਿੰਗ। ਕਹਿੰਦੇ ਆ ਕੇ ਮੈਂ ਵੀ ਆਇਆ। ਗੁੱਡ ਮਾਰਨਿੰਗ। ਚਲਾ ਜਾ, ਵਾਕ ਕਰਕੇ ਆਈਏ, let's go, late ਹੋ ਗਿਆ ਆਪਾਂ ਆਲਰੇਡੀ। ਚਾਚਾ ਆ ਗਈ, ਮੈਂ ਇਹਨਾਂ ਨੂੰ ਮਾੜਾ ਜਿਹਾ ਸੈਰ ਕਰਾ ਲਿਆ ਮੈਂ ਸਵੇਰ ਦੀ, ਠੀਕ ਹੈ?
ਅੱਧਾ ਘੰਟਾ ਲੇਟ ਆ ਤੂੰ ਅੱਧਾ। ਮੈਨੂੰ ਨਹੀਂ, ਆਪ ਨੂੰ, ਆਪ ਨੂੰ।
ਹਾਂ ਮੈਨੂੰ ਚਲਾ ਜਾ, ਕੰਮ ਨਿਬੇੜ ਲਿਆ ਹੈ ਫਿਰ।
ਹਾਂ, ਕੌਣ ਹਾਂ, ਕੌਣ ਕਹਿੰਦਾ?
ਮੈਨੂੰ ਕਹੇ ਵੀ ਤੇਰੇ ਵਾਂਗੂ ਥੋੜੋ ਅਸੀਂ 6-6 7 ਵਜੇ ਉੱਠਣਾ ਸੀ, 4 ਵਜੇ ਉੱਠਦੇ ਆ।
ਆ ਜਿਹੜਾ ਮਰ ਜਾ, ਇੱਕ ਵਾਰ ਹੋਰ ਵੱਜੂਗਾ, ਆ ਜਾ।
ਹਾਂ, ਸੋਹਣਾ ਲੱਗਦਾ ਸਵੇਰੇ ਸਵੇਰੇ ਵਿਹੜਾ। ਚਲੋ ਕਹਿੰਦੇ ਗੇੜਾ ਕੱਢ ਕੇ ਆਉਂਦੇ ਹੋਏ।
ਦੇਖੀ ਆਹ ਪੈਰ ਕਿੰਨੇ ਸੋਹਣੇ ਲੱਗਦੇ ਕਬੂਤਰ ਵਾਲੇ।
ਹਾਂ ਹਨਾ।
ਹਾਂ, ਥੱਲੇ ਕਿੰਨੇ ਸੋਹਣੇ ਲੱਗਦੇ ਆ।
ਕਹਿੰਦੇ ਅਸੀਂ ਵਾਕ ਕਰਕੇ ਪਹੁੰਚ ਗਏ ਘਰੇ ਤੇ ਸਾਸੂ ਮਾਤਾ ਤੋਂ ਲਈਏ ਬੇਰ। ਆ ਲੈ, ਆ ਕਰਕੇ ਵਾਕ ਪਾਉਂਦੀਆਂ ਨੇ ਬਾਸੀਆਂ। ਹਾਂ, ਤੂੰ ਨਹਾਤੀ ਨਹੀਂ ਗੱਪਣੇ, ਮੈਂ ਸਕੂਲ ਜਾਣਾ ਮੈਂ। ਕਹਿੰਦੇ ਸੂਰਜ ਨਿਕਲ ਰਹਾ ਹੈ, 7 ਵੱਜਣ ਵਾਲੇ ਆ। ਚੱਲ ਠੀਕ ਆ, ਓਕੇ ਬਾਏ, ਟਾਟਾ, ਮਿਲਤੇ हैं ਫਿਰ ਸ਼ਾਮ ਕੋ 5 ਵਜੇ, ਫਿਰ ਵਾਕ ਕਰਕੇ ਆਏਂਗੇ।
ਠੀਕ ਆ।
ਤੇ ਹੁਣ ਮੈਂ ਜਾ ਕੇ ਘਰੇ ਝਾੜੂ ਲਾ ਲਾਂ, ਠੀਕ ਆ, ਓਕੇ। ਹਾਂ, ਸੂਰਜ ਕਿੰਨਾ ਸੋਹਣਾ ਲੱਗਦਾ ਹੈ। 6:30 ਹੋ ਗਏ, 7 ਵਜੇ ਨੂੰ ਐਨ ਪੂਰਾ ਨਿਕਲਿਆ ਹੋਣਾ। ਜਾਨਵਰ, ਪੰਛੀ। ਚਲੋ ਜੀ, ਹੁਣ ਆਪਾਂ ਲਾਵਾਂਗੇ ਝਾੜੂ। ਘਰੇ ਆ ਗਏ, ਪੱਤੇ ਹੀ ਪੱਤੇ ਹੋਏ ਪਏ ਆ। ਤੇ ਤੁਹਾਨੂੰ ਇੱਧਰ ਆਪਾਂ ਬਾਹਰਲਾ ਵਿਊ ਵੀ ਦਿਖਾਉਂਦੇ ਹਾਂ, ਆਪਣੀਆਂ ਸਬਜ਼ੀਆਂ ਵੀ ਦੇਖਦੇ ਕਿੱਦਾਂ ਹੋ ਗਈਆਂ, ਕਿੰਨੀਆਂ ਕੁ ਹੋ ਗਈਆਂ। ਤੇ ਆਹ ਘਰ ਦੇ ਬਾਹਰ ਦਾ ਵਿਊ ਆ। ਤੇ ਸਾਡੀਆਂ ਸਬਜ਼ੀਆਂ ਆਲਮੋਸਟ ਹੋ ਗਈਆਂ ਆ। ਕੱਦੂ, ਚੱਪਣ ਕੱਦੂ, ਸ਼ਿਮਲਾ ਮਿਰਚਾਂ, ਭਿੰਡੀਆਂ, ਪਿਆਜ਼, ਗੰਢੇ, ਪੁਦੀਨਾ ਹੋ ਗਿਆ। ਤੇ ਉਧਰ ਸੂਰਜ ਵੀ ਨਿਕਲ ਗਿਆ। ਤੇ ਅੰਗੂਰਾਂ ਦੀ ਬੇਲ ਵੀ ਆਪਣੀ ਵਾਹਵਾ ਹੋ ਗਈ, ਅੰਗੂਰਾਂ ਦੀ ਬੇਲ ਵੀ ਵਾਹਵਾ ਹੋ ਗਈ। ਨਿੰਬੂ ਵੀ ਕਾਫੀ ਹੋ ਗਏ ਅੱਗੇ ਨਾਲੋਂ, ਮਤਲਬ ਹਜੇ ਹਰੇ ਹੀ ਆ, ਹੌਲੀ ਹੌਲੀ ਪੱਕਣਗੇ। ਤੇ ਸੰਤਰੇ, ਦੂਜੇ ਕੱਦੂਆਂ ਦੀਆਂ ਬੇਲਾਂ ਤੇ ਇੱਧਰ ਆਪਣੇ ਪਾਲਕ ਵਗੈਰਾ, ਦੂਜੀਆਂ ਵੇਲਾਂ ਵੀ ਹੋ ਗਈਆਂ, ਐਲੋਵੇਰਾ ਵੀ ਹੋ ਗਿਆ। ਤੇ ਸਾਡੇ ਘਰ ਦੇ ਬਾਹਰ ਦਾ ਵਿਊ ਆ ਤੇ ਸੂਰਜ ਚੜ੍ਹ ਗਿਆ। ਸੂਰਜ ਦੀ ਲੁੱਕ ਇੱਥੋਂ ਬਹੁਤ ਸੋਹਣੀ ਆਉਂਦੀ ਆ। ਤੇ ਹੁਣ ਆਪਾਂ ਸੁੰਭਰਾਂਗੇ ਵਿਹੜਾ, ਤੇ ਇਦਾਂ ਹੀ ਬਣੇ ਰਹੋ ਬਲੌਗ ਨਾਲ, ਆਪਾਂ ਇਦਾਂ ਹੀ ਕੰਟੀਨਿਊ ਕਰਾਂਗੇ ਹੁਣ। ਵਿਹੜੇ 'ਚ ਖਲਾਰਾ ਦੇਖੋ ਕਿੰਨਾ ਪਿਆ। ਕੱਲ ਹਜੇ ਅਸੀਂ ਇੰਨਾ ਸੁੰਭਰਿਆ ਸੀ, ਆਹ ਤੱਕ ਪੱਤੇ ਪੱਤੇ ਹੋਏ ਪਏ ਆ। ਉੱਧਰ ਗੇਟਾਂ ਮੂਹਰੇ ਵਿਹੜਾ ਸਾਨੂੰ ਦੋ ਜਣਿਆਂ ਨੂੰ ਮਿਲ ਕੇ ਸੁੰਭਰਨਾ ਪੈ ਰਿਹਾ। ਇੱਧਰੋਂ ਤਾਂ ਕਲੀਨ ਹੋ ਗਿਆ, ਓਡੀ ਢੇਰੀ ਲੱਗ ਗਈ ਉੱਥੇ। ਆਹ ਹਜੇ ਇੱਧਰਲਾ ਪਾਸਾ ਰਹਿੰਦਾ, ਘਾਹ ਮੰਮੀ ਸਾਫ਼ ਕਰਦੀ ਹੈ, ਫਿਰ ਮੰਮੀ ਜਾਊਗੀ ਗੇਟ ਸੁੰਭਰਨ। ਸਵੇਰੇ ਅਸੀਂ ਵਿਹੜਾ ਕਲੀਨ ਕਰਤਾ ਸੀ, ਦੁਬਾਰਾ ਫੇਰ ਗੰਦ ਪੈ ਚੁੱਕਿਆ ਉਹੀ। ਤੇ ਵੱਜ ਗਏ 5:30 ਤੇ ਇੱਧਰ ਸਾਡੇ ਮਾਮਾ ਜੀ ਵੀ ਪਹੁੰਚੇ ਹੋਏ। ਮੰਮੀ ਸਤਿ ਸ਼੍ਰੀ ਅਕਾਲ। ਮੰਮੀ ਤੇ ਸਤਿ ਸ਼੍ਰੀ ਅਕਾਲ। ਇਹ ਸਾਡੇ ਮੇਰੀ ਮੰਮੀ ਦੇ ਭਰਾ, ਉਹ ਪਹੁੰਚੇ ਨੇ ਅੱਜ। ਤੇ ਇੱਧਰ ਭਾਈ ਸਾਹਿਬ ਡਾਕਟਰ ਕੋਲੇ ਆ ਗਏ। ਚਲੋ guys, walking, let's go, start ਕਰੀਏ। ਸਵੇਰੇ ਮੈਨੂੰ ਕਹਿੰਦੇ ਨਾ 5:30 ਵਜੇ ਠਾਲ ਲਈ। ਸਵੇਰੇ ਜਦੋਂ ਮੈਂ 5:30 ਵਜੇ ਠਾਲਿਆ, ਇੱਕ ਵੀ ਨਹੀਂ ਹਿੱਲਿਆ ਇਹਨਾਂ ਚੋਂ। ਬਾਅਦ ਚੋਂ ਦੋਨੇ ਜਣੀਆਂ ਗਈਆਂ ਨਾਲ। ਫੁਕਰੀ ਤੇ ਇਹਨਾਂ ਨੇ ਰਾਤ ਮੇਰੇ ਨਾਲ ਇੰਨੀ ਮਾਰੀ ਸੀ, ਅਸੀਂ ਤੇਰੇ ਨਾਲ 5:30 ਵਜੇ ਚੱਲਾਂਗੇ ਸਵੇਰੇ, ਸਾਨੂੰ ਠਾਲ ਲਈ। ਗੁੱਡ ਮਾਰਨਿੰਗ। ਆ ਗਈ ਪੇਕਿਆਂ ਤੋਂ? ਖੈਰ ਸੁੱਖ ਆ ਸਾਰੇ? ਚੱਲੇ ਹੁਣ ਵਾਕ ਕਰਨ, 6 ਵੱਜ ਚੁੱਕੇ ਨੇ। ਮੰਮੀ ਅਸੀਂ ਵਾਕ ਕਰਕੇ ਆਉਂਦੇ ਹਾਂ। ਓਕੇ ਮਾਮਾ, ਅਸੀਂ ਆਏ 2 ਮਿੰਟ ਚ, ਠੀਕ ਆ? Let's go motto, ਆ ਜਾ ਚਲਿਏ। ਬਾਹਰ ਪੱਖਾ ਚੱਲਦਾ ਜੇ ਬੈਠਣਾ ਹੋਇਆ। ਮੰਮੀ ਬਾਹਰ ਪੱਖਾ ਚੱਲਦਾ, ਮੰਮੀ ਬਾਹਰ ਬੈਠਣਾ ਹੋਇਆ ਤਾਂ ਪੱਖਾ ਚੱਲਦਾ, ਠੀਕ ਆ? ਧਾਰਾਂ ਚੋ ਚੁੱਕਿਆ ਚਾਚਾ, ਕਹਿੰਦਾ ਧਾਰਾਂ ਚੋ ਕੇ ਆ ਚੁੱਕੇ। ਚਾਚੇ ਨੇ ਹੁਣ ਲੈ ਕੇ ਜਾਣੀ ਆ ਤੂੜੀ। ਵਿਚਾਰੇ ਦਾ ਅੱਜ ਸਾਰਾ ਦਿਹਾੜੀ ਕੰਮ 'ਚ ਹੀ ਨਿਕਲ ਗਈ ਹਨਾ ਚਾਚਾ? ਕਿੱਥੇ ਟਿਕਣ ਦਿੰਦੀ ਆ ਔਲਾਦ ਇਹ, ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇ ਇਹ। And Moto is coming and one people is here. ਆਹੀ ਚਿਹਰਾ ਸਵੇਰੇ ਕਹਿੰਦਾ ਮੈਨੂੰ ਚੱਜ 5 ਵਜੇ ਠਾਲ ਲਿਓ, ਤੇ ਜਦੋਂ 5:30 ਵਜੇ ਠਾਲਿਆ, ਤੁਸੀਂ ਇਕੱਲੇ ਹੀ ਜਾਇਓ, ਮੇਰੀ ਤਾਂ ਹਜੇ ਨੀਂਦ ਨਹੀਂ ਪੂਰੀ ਹੋਈ ਹਨਾ। ਉਹੀ ਦਕਸ਼ ਛੱਡੀ ਜਾਂਦੇ ਆਪਦੀਆਂ ਇਹ।
ਯੈਸ ਭਾਬੀ, ਯੈਸ।
ਮਾਸੀ ਤੂੰ ਹੁਣ ਗੋਹਾ ਸਿੱਟਿਆ ਹੀ ਨਹੀਂ ਇੱਥੇ ਕਿ ਪੇਕਿਆਂ ਤੋਂ ਅੱਜ ਆਈ ਆ?
ਪੇਕਿਆਂ ਤੋਂ ਆਈ ਆ।
ਲੈ ਮਹਿੰਦੀ, ਮਹਿੰਦੀ ਤਾਂ ਦਿਖਾ ਦੇ ਆਪਦੀ। ਦੋਨੇ ਪਾਸੇ, ਦੂਜੇ ਪਾਸੇ। ਲੈ ਕਹਿੰਦੇ ਪੇਕਿਆਂ ਨੂੰ ਮਹਿੰਦੀ ਲਵਾ ਕੇ ਆਈ ਆ। ਦੂਜੇ ਪਾਸੇ ਦਿਖਾ। ਲੈ ਇਹ ਨੂੰਹਾਂ ਨਾਲੋਂ ਘੱਟ ਆ? ਨੂੰਹਾਂ ਦੀਆਂ ਰੀਸਾਂ ਤਾਂ ਪੂਰੀਆਂ ਕਰਦੀਆਂ ਨੇ ਇਹ।
ਲੈ ਫੋਟੋ ਖਿੱਚ।
ਦੂਜੇ ਪਾਸਾ ਸੋਹਣੀ ਚੜ੍ਹੀ ਆ ਨਾ।
ਭਾਣਜੀ ਦੇ ਸ਼ਗਨ ਤੇ ਗਈ ਸੀ ਤਾਂ ਲਵਾਈ।
ਸਰ ਨੂੰਹਾਂ ਦਾ ਮੁਕਾਬਲਾ ਕਰਦੀਆਂ ਨੇ ਨੂੰਹਾਂ ਦਾ, ਕਿੱਥੇ ਟਾਲਦੀਆਂ ਨੇ। ਚਲ ਆ ਜਾਓ ਹੁਣ ਤੁਸੀਂ, ਹੁਣ ਲੋਕਾਂ ਨੂੰ ਦੇਖਣ ਲੱਗੀ ਆ।
ਭਾਣਜੀ ਦੇ ਸ਼ਗਨ ਤੇ ਗਈ ਸੀਗੀ ਤਾਂ ਲਵਾਈ ਸੀਗੀ, ਉੱਥੇ ਲਾਈ ਸੀ।
ਹਾਂ ਠੀਕ, ਸਮਝ ਗਏ। ਤੇ ਉਧਰ ਦੇਖ ਲੈ, ਲੈ ਕੰਮ ਨਹੀਂ ਕਾਰ ਨਹੀਂ ਉਹਨੂੰ, ਚੱਕ ਕੇ ਪਾਥੀਆਂ ਕਦੇ ਉਧਰ ਨੂੰ ਕਦੇ ਉਧਰ ਨੂੰ। ਨਾ ਹਾਂ ਕੀ ਆ ਕਿੱਧਰ ਦੀ? ਨਹੀਂ ਆਪਾਂ ਐ ਨੂੰ ਜਾਵਾਂਗੇ, ਇੱਧਰ ਦੀ ਤਾਂ ਬਾਹਲੇ ਘਰ ਆ ਜਾਂਦੇ ਨੇਗੇ। ਫਿਰ ਇਕੱਲੇ ਜੇ ਕਿਸੇ ਨੇ ਬਾਜ ਮਾਰ ਲਈ ਫਿਰ ਹੁਣ।
ਫਿਰ ਆਪਾਂ ਕਿੰਨੀ ਕੁ ਦੂਰ?
ਆਂਟੀ ਨਹੀਂ ਆਂਟੀ ਚੱਲ।
ਚੱਲੀਏ ਵਾਕ ਕਰਨ।
ਬਾਬੇ ਬਾਬੇ, ਫਿਰ ਉਹ ਮੋਟਰ ਤੱਕ ਗੇੜਾ ਕੱਢ ਕੇ ਆ ਗਏ, ਉਹ ਜਿਹੜੀਆਂ ਦੋ ਮੋਟਰਾਂ ਤੋਂ ਅਗਲੀ ਮੋਟਰ।
ਓਕੇ, ਵੀ ਇਹ ਕਹਿੰਦਾ ਲੈ ਫਾਂਗੜਾ ਜਾ, ਕਹਿੰਦਾ ਹੋ ਤੱਕ ਗੇੜਾ ਕੱਢਿਆਵਾਂਗੇ, ਆਪ ਜਾਣਾ ਸਾਈਕਲ ਹੀ ਤੇ ਅਸੀਂ ਜਾਣਾ ਤੁਰ ਕੇ।
ਨਾ ਨਾ, ਮੈਂ ਵੀ।
ਚਾਚਾ, ਚਾਚਾ ਨੇ ਕਿੱਡੇ ਆਵਾਜ਼ ਮਾਰੀ। ਕਿੱਥੇ ਆ ਚਾਚਾ? ਲਬੇ your guys ਪੱਠਾ is ਖਾਇੰਗ। ਠੀਕ ਆ, ਆ ਜਿਓ। ਅਸੀਂ ਹੁਣ ਵਾਕ ਕਰਿਆ ਅਸੀਂ ਭਾਰ ਘਟਾਉਣਾ। ਧਾਰਾਂ ਕੱਢ ਲਈਆਂ?
ਜਿਹੜਾ ਕੰਮ ਆ ਉਹ ਤਾਂ ਕਰਨਾ ਹੀ ਪੈਣਾ ਟਾਈਮ ਤੇ।
ਸਹੀ ਹੈ, ਸਹੀ ਹੈ। ਨਹੀਂ, ਧਾਰਾਂ ਕੱਢ ਲਈਆਂ?
ਧਾਰ ਤਾਂ ਕੱਢਣੀ ਹੈ ਜੇ।
ਅੱਛਾ।
ਉਹ ਗੱਲ ਕਰਨਾ ਵੀ ਪਾਣੀ ਧਾਣੀ ਪਿਆ ਕੇ ਕੱਖ ਪੱਠਾ ਪਾਉਣਾ।
ਪੀਤਾ? ਪੀਤਾ ਕਿੱਥੇ ਆ?
ਪੀਤਾ ਖੇਤ ਨੂੰ ਕੱਖ ਲੈਣ ਗਿਆ ਵਾ।
ਖੇਤ? ਅੱਛਾ, ਠੀਕ ਆ। ਸਵੇਰੇ ਮੈਨੂੰ ਕੱਲ ਕਹਿੰਦਾ 5:30 ਵਜੇ ਠਾਲ ਲਈ, ਆਪਾਂ ਚੱਲਾਂਗੇ ਵਾਕ ਕਰਨ। ਜਦੋਂ ਮੈਂ ਸਵੇਰੇ 5:30 ਵਜੇ ਠਾਲਣਾ ਹੀ, ਕਹਿੰਦਾ ਕੋਈ ਨਹੀਂ, ਹੁਣ ਤੁਸੀਂ ਇਕੱਲੇ ਹੀ ਜਾਇਓ, ਕੱਲ ਨੂੰ ਦੇਖਾਂਗੇ। ਅਰੇ ਮਾਸੀ, ਚੱਲ ਚੱਲੀਏ। ਕਹਿੰਦੇ ਲੈ ਪੇਕੇ ਤੋਂ ਆ ਕੇ ਕੱਪੜੇ ਧੋ ਕੇ ਸੁਕਾ ਕੇ ਸੁੱਕਣੇ ਪਾਤੇ।
ਕੀ ਕਹਿੰਦਾ ਚਾਚੂ ਤੈਨੂੰ?
ਚਾਚੇ ਨੂੰ ਕਹਤਾ, ਚਾਚਾ ਕਹਿੰਦਾ ਜਾਨਾ ਪੱਠੇ ਪੁੱਠੇ ਪਾ। ਕਹਿੰਦੇ ਉਧਰੋਂ ਆਂਟੀ ਵੀ ਤਿਆਰ ਕਰ ਲਈ, ਆਪਾਂ ਵਾਕ ਤੇ ਲੈ ਕੇ ਜਾਣੀ ਆ। ਇਹਨੂੰ ਤਾਂ ਵੈਸੇ ਵਾਕ ਦੀ ਜ਼ਰੂਰਤ ਹੈ ਨਹੀਂਗੀ, ਸਾਡੇ ਵਰਗੇ ਬੰਦਿਆਂ ਨੂੰ ਵਾਕ ਦੀ ਜ਼ਰੂਰਤ ਆ। ਇਹ ਤਾਂ ਜੇ ਮਾੜੀ ਮੋਟੀ ਹੈਗੀ ਆ, ਮੋਟੀ ਇਹਨੇ ਹੋਰ ਵੀ ਪਤਲੀ ਹੋ ਜਾਣਾ ਤੁਰ ਫਿਰ ਕੇ। ਚੱਲ ਠੀਕ ਹੈ ਚਾਚੇ, ਅਸੀਂ ਜਾ ਕੇ ਆਉਨੇ ਆ, ਠੀਕ ਆ।
ਇਹੀ ਤਾਂ ਮੈਂ।
Bye bye. ਦੋ ਜਣੇ ਸਾਈਕਲ ਤੇ, ਚਾਰ ਜਣੇ ਤੁਰ ਕੇ। ਚਾਚਾ ਚੱਲਿਆ ਉਧਰ।
ਗੇਟ ਤੋਂ ਲਾ ਗਿਆ ਕਿ ਨਹੀਂ?
ਲਾ ਤਾਂ ਹੋਊਗਾ, ਤੈਨੂੰ ਇੰਨੀ ਕਿਉਂ ਟੈਨਸ਼ਨ, ਇੱਥੋਂ ਤਾਂ ਗੇੜਾ ਦੇ ਕੇ ਆ ਜਾਣਾ। ਦੇਖੀ ਸੂਰਜ ਕਿੰਨਾ ਵਧੀਆ ਲੱਗਦਾ ਨਾ।
ਹੂੰ।
ਆ ਜਾਮਨ ਦਾ ਦਰਖਤ ਆ।
ਜ਼ਿਆਦਾ।
ਕਿੰਨੀਆਂ ਕੁ ਲੱਗਦੀਆਂ, ਬੂਰ ਜਿਹਾ ਲੱਗ ਚੁੱਕੇ ਇਹਨਾਂ ਨੂੰ ਜਾਮਣਾਂ ਨੂੰ ਹਨਾ। ਵਾਹਵਾ ਟੀਸੀ ਤੱਕ ਹੋਣਗੀਆਂ, ਮੇਰੇ ਹੁੰਦੇ ਹੁੰਦੇ ਹੋ ਜਾਣਗੇ ਜਾਮਣ ਹਨਾ ਇੱਥੇ।
ਹਾਏ ਮੇਰੀ ਪੂਚੀ।
ਕਿੱਥੇ ਵੜ ਗਏ ਹੈਂ ਦਕਸ਼?
ਬਾਏ ਆਂਟੀ, ਸਤਿ ਸ੍ਰੀ ਅਕਾਲ।
ਤੇ ਇੱਥੇ ਤੱਕ ਅਸੀਂ ਪਹੁੰਚ ਗਏ, ਸਾਹੋ ਸਾਹ ਹੋਈਆਂ ਪਈਆਂ ਸਾਡੀਆਂ ਬੀਬੀਆਂ।
ਉਹਦੀ ਤਾਂ ਹੋਈ ਨਹੀਂ।
ਤੇ ਮਤਲਬ ਬਸ ਖੇਤ ਦੇ ਅਸੀਂ ਅੱਧ ਤੱਕ ਆ ਗਏ, ਉਹ ਪਰੇ ਜਾ ਕੇ ਸਾਡਾ ਖੇਤ ਆ।
ਜੀ ਅੱਧ ਕਿੱਥੇ?
ਅਸੀਂ ਇੱਥੋਂ ਜਾ ਕੇ ਐਂ ਘੁੰਮ ਕੇ ਜਾਣਾ, ਉਹ ਉੱਥੇ ਜਾਣਾ, ਉੱਥੇ ਘਰ ਨੇ ਸਾਡੇ।
ਹਜੇ ਅੱਧ ਨਹੀਂ ਹੋਇਆ ਭਾਬੀ ਜੀ।
ਇਹ ਅੱਧ ਹੋ ਗਿਆ ਆਪਣਾ ਇੱਥੇ।
ਅੱਧ ਹੋਇਆ, ਅੱਧ ਉਹ ਪਰੇ ਹੁੰਦਾ।
ਅੱਧ ਹੋਇਆ ਨੀ।
ਕਿੱਥੇ ਹੁੰਦਾ ਅੱਧ?
ਕੈਂਚੀਆਂ ਦੇ ਲਾਗੇ ਆ। ਹੋਇਆ ਨਹੀਂ ਅੱਧ ਕੁੜੀਏ।
ਚੱਲ ਸਵੇਰ ਨਾਲੋਂ ਤਾਂ ਬਾਬਾ ਦੂਰ ਆ ਗਏ ਆਪਾਂ।
ਅੱਧ ਤਾਂ ਉਹ ਮੋਟਰ ਤੇ ਜਾ ਕੇ ਹੋਊਗਾ।
ਉਹ ਜਿਹੜੀ ਉਹ ਮੋਟਰ ਨੀ ਸਾਹਮਣੇ, ਉਹ ਪਰੇ।
ਓਹੋ।
ਉਹ ਤੋਂ ਨਹੀਂ, ਉਹ ਜਿਹੜੀ ਉਹ ਚਿੱਟੀ ਜਿਹੀ ਦਿੰਦੀ ਆ, ਉਹ ਪਰੇ, ਉਹ ਪਰੇ, ਉਹ ਸਾਹਮਣੇ ਜਿਹੜੇ ਆਏ ਆਸੇ ਪਾਸੇ ਨੀ ਡੇਕਾਂ ਨੇ, ਉੱਥੇ ਜਾ ਕੇ ਅੱਧ ਹੋ।
ਹਾਂ, ਅੱਛਾ, ਹਾਂ ਠੀਕ ਆ ਸਾਸੂ ਮਾਂ ਤੇ ਠੀਕ ਆ।
ਹਜੇ ਤੀਜਾ ਹਿੱਸਾ ਪਿਆ।
ਤੇ ਹੁਣ ਆਪਾਂ ਇੱਥੋਂ ਮੁੜਦੇ ਆ ਘਰ ਨੂੰ। ਮਤਲਬ 6 ਵਜੇ ਤੋਂ 6 ਵੱਜਣ ਵਾਲੇ ਸੀ ਜਦੋਂ ਅਸੀਂ ਤੁਰੇ ਸੀ, ਤੇ 6 ਹੁਣ 6:15 ਹੋ ਗਏ ਆ। ਮਤਲਬ ਕਿ ਪੌਣੇ ਅੱਧਾ ਕੁ ਘੰਟਾ ਲਾ ਕੇ ਚੱਲੋ ਵੀ ਅੱਧੇ ਕੁ ਘੰਟੇ ਤੱਕ ਆਪਾਂ ਇੱਥੇ ਪਹੁੰਚ ਗਏ ਹਨਾ। ਅੱਧਾ ਕੁ ਘੰਟਾ ਸਾਨੂੰ ਤੁਰ ਕੇ ਜਾਣ ਨੂੰ ਘਰ ਤੱਕ ਲੱਗਣਾ ਆ। ਕੱਲ੍ਹ ਨੂੰ ਫਿਰ ਅਸੀਂ ਇਦੋਂ ਹੋਰ ਟਾਈਮ ਵਧਾਵਾਂਗੇ, ਫਿਰ ਉਦੋਂ ਅੱਗੇ ਤੱਕ ਜਾਵਾਂਗੇ।
ਪਰਸੋਂ ਤੱਕ।
ਖੇਤ ਪਹੁੰਚ ਹੀ ਜਾਵਾਂਗੇ।
ਹਾਂ, ਪਰਸੋਂ ਤੱਕ ਅਸੀਂ ਹੌਲੀ ਹੌਲੀ ਖੇਤ ਪਹੁੰਚ ਹੀ ਜਾਣਾ ਹੈ, ਜਿਸ ਹਿਸਾਬ ਨਾਲ ਅਸੀਂ ਤੁਰਦੇ ਆ। ਤੇ ਸਾਡਾ ਮੂਹਰੇ ਵਾਲਾ ਬੰਦਾ ਸਾਹੋ ਸਾਹ ਹੋ ਗਿਆ ਸੀ, ਫਿਰ ਸਾਨੂੰ ਤਰਸ ਆ ਗਿਆ ਵੀ ਚੱਲ ਇੱਥੇ ਹੀ ਮੋੜ ਚੱਲਦੇ ਆ, ਨਹੀਂ ਅਸੀਂ ਅੱਗੇ ਤੱਕ ਜਾਣਾ ਸੀ ਹਨਾ।
ਹਾਂ ਨਾ ਭਾਬੀ, ਹਾਂ ਬੜਾ ਤਰਸ ਆ ਗਿਆ।
ਫਿਰ ਇਹਨੇ ਵਿਚਾਰੀ ਨੇ ਘਰੇ ਜਾ ਕੇ ਕੰਮ ਵੀ ਕਰਨਾ, ਫਿਰ ਔਖਾ ਹੋ ਜਾਂਦਾ ਹਨਾ।
ਚਲੋ ਬਾਏ ਬਾਏ ਕਰ।
ਸਾਹ ਤਾਂ ਮੇਰਾ ਵੀ ਚੜਿਆ ਪਿਆ। ਹੌਲੀ ਹੌਲੀ 2-4 ਦਿਨਾਂ 'ਚ ਸੈਟਿੰਗ ਹੋ ਜੂ, ਫਿਰ ਆਪਾਂ ਰੈਗੂਲਰ ਹੋ ਜਾਂਗੇ।
ਭਾਬੀ, ਬਾਏ ਬਾਏ ਤਾਂ ਕਰ ਦੇ।
ਹਾਂ ਹਾਂ, ਤੇ ਹੁਣ 6:15 ਹੋ ਗਏ ਤੇ ਦਿਖਾਉਣੇ ਤੁਹਾਨੂੰ ਅਸੀਂ ਘਰ ਕਿੰਨੇ ਵਜੇ ਤੱਕ ਪਹੁੰਚਦੇ।
ਬਾਏ ਬਾਏ।
ਦਕਸ਼ ਡਿੱਗ ਪਿਆ ਸੀ,
ਮੈਨੂੰ ਲੱਗਿਆ ਉਰੇ ਜ਼ਮੀਨ ਆ ਜਦੋਂ, ਮੰਮਾ, ਮੈਨੂੰ ਲੱਗਿਆ ਉਰੇ ਜ਼ਮੀਨ ਆ ਜਦੋਂ ਦੇਖਿਆ ਏ ਨੱਟਵਾ
ਕਣਕ 'ਚ ਗਿਰ ਗਿਆ। ਦਕਸ਼, ਹੋਰ ਚਲਾਉਣੀ ਆ ਸਾਈਕਲ ਹੀ, ਖੱਤੇ 'ਚ ਗਿਰ ਗਿਆ।
ਆ ਗਿਆ। ਨਾ ਖੇਤ ਜਾ ਕਰਕੇ ਨਹੀਂ ਡਿੱਗਿਆ, ਮੈਨੂੰ ਲੱਗਿਆ ਘਾਹ ਕੋਲੇ ਜ਼ਮੀਨ ਆ, ਮੈਂ ਘਾਹ ਦੇ ਉੱਤੇ ਪੈਰ ਧਰ ਲਿਆ।
ਹਾਂ, ਚੁੱਕ ਦੂਰ।
ਕਤੂਰੇ ਅੱਗੇ ਆ ਜਾਓ, ਓਏ ਭੱਜਣਾ ਭਜੋ।
ਹਾਏ, ਲੁਕ ਗਿਆ।
ਓਏ ਇਹ ਪਛਵਾੜਾ।
ਉਧਰ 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 ਹੀ ਫਸਾਣਾ ਖੇਤਾਂ।
ਹੂੰ,
ਉਹ ਉਹਦੇ ਪੱਠੇ ਵੜਦੇ ਨੇ।
ਕੋਈ ਨਾ ਕੋਈ ਨਾ, ਮੈਂ।
ਤੂੰ ਕੀ ਉਹਦੇ ਨਾਲ ਕਤੂਰੇ ਨਾਲ ਡਿਸਕਸ ਕਰਦੀ ਹੋਣੀ ਆ। ਸੂਰਜ ਛਿਪ ਚੱਲਿਆ। ਸ਼ਾਮ ਦੀ ਟਰਨ ਵੀ ਅਸੀਂ ਗੇੜਾ ਲਾ ਚੁੱਕੇ ਆ ਤੇ ਬਸ 15-20 ਮਿੰਟ ਤੱਕ ਅਸੀਂ ਘਰੇ ਪਹੁੰਚ ਜਾਣਾ। ਤੇ ਇੱਥੇ ਹੀ ਆਪਾਂ ਵਲੌਗ ਨੂੰ ਕਰਦੇ ਐਂਡ। ਜੇ ਸਾਡੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਤੁਹਾਨੂੰ ਆਪਾਂ ਮਾਰਨਿੰਗ ਵਲੌਗ 'ਚ।